ਅੱਜ ਸਾਰੇ ਦੇਸ਼ ਵਾਸੀਆਂ ਨੂੰ, ਇੰਡੀਆ ਦੇ ਬੰਦੇ ਨੂੰ ਜਿਹੜੇ ਬਾਹਰ ਰਹਿੰਦੇ ਆ, ਨਵਰਾਤਰੇ ਦੀਆਂ, ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਬਾਦ। ਅੱਜ ਪੰਚਮੀ ਵੀ ਹੈ, ਸ਼ਨੀਵਾਰ ਵੀ ਹੈ, ਅੱਜ ਪੰਜ ਤਿਉਹਾਰ ਹੈ। ਸਾਰਿਆਂ ਨੂੰ ਬਹੁਤ, ਸੰਗਰਾਂਦ ਵੀ ਹੈ, ਬਹੁਤ ਬਹੁਤ ਮੁਬਾਰਕਾਂ ਅੱਜ ਦੇ ਦਿਨ ਦਿਹਾੜੇ ਦੀਆਂ। ਔਰ ਰਾਜੇਸ਼ਵਰੀ ਸੇਵਾ ਦਲ ਵੱਲੋਂ ਲੰਬੇ ਸਮੇਂ ਤੋਂ ਜਿਹੜੇ ਲੰਗਰ ਲਾਏ ਜਾਂਦੇ ਆ, ਬੱਚਿਆਂ ਦੀ ਹੈਲਪ ਕੀਤੀ ਜਾਂਦੀ ਹੈ, ਕਿਤਾਬਾਂ ਦਿੱਤੀਆਂ ਜਾਂਦੀਆਂ, ਬਲੱਡ ਕੈਂਪ ਲਾਏ ਜਾਂਦੇ ਆ। ਇਹ ਜਿਹੜਾ ਉਪਰਾਲਾ ਹੈ ਸੋਸ਼ਲ ਐਨਜੀਓ ਕਰ ਰਹੀ ਹੈਗੀ, ਰਾਜੇਸ਼ਵਰੀ ਸੇਵਾ ਦਲ ਦਾ ਮੈਂ ਖੁਦ ਪੈਟਰਨ ਹਾਂ, ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ। ਸਾਰੀ ਮੈਨੇਜਮੈਂਟ ਕਮੇਟੀ, ਸੁਰਜੀਤ ਜੀ, ਨੀਰਜ ਜੀ, ਇਹ ਰਲ ਕੇ ਜਿਹੜਾ ਉਪਰਾਲਾ ਕਰਦੇ ਆ, ਬਹੁਤ ਵਧੀਆ ਉਪਰਾਲਾ ਕਰਦੇ ਆ। ਜਿਹੜੀ ਐਨਜੀਓ ਹੀ ਜਿਹੜੇ ਇੰਨੇ ਰਸ਼ 'ਚ ਅੱਜ ਮੇਰੇ ਖਿਆਲ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਕਾਲੀ ਮਾਂ ਦੇ ਮੰਦਿਰ 'ਚ ਨਵਰਾਤਿਆਂ ਦੇ ਮੱਥਾ ਟੇਕਣ ਆਈ ਸਮੂਹ ਜਨਤਾ, ਸ਼ਹਿਰ ਵਾਸੀ, ਪਿੰਡ ਵਾਸੀ, ਸਾਰਿਆਂ ਨੂੰ ਨਵਰਾਤਰਿਆਂ ਦੀ, ਵਿਸਾਖੀ ਦੀ ਬਹੁਤ ਬਹੁਤ ਮੁਬਾਰਕਬਾਦ। ਸਾਰਿਆਂ ਨੂੰ ਪਰਮਾਤਮਾ ਖੁਸ਼ੀ ਭਰਾ ਦਿਹਾੜਾ ਰੱਖੇ।
ਮੇਰਾ ਨਾਮ ਗਿਆਨ ਚੰਦ ਕਟਾਰੀਆ, ਭਾਰਤੀ ਬਹਾਵਲਪੁਰ ਮਹਾਸੰਘ ਦਾ ਮੈਂ ਪ੍ਰਧਾਨ ਹਾਂ ਇੰਡੀਆ ਦਾ। ਜਿਹੜੀ ਵੀ ਰਜੇਸ਼ ਜੀ ਦੀ ਸੰਸਥਾ ਅੱਜ ਪੰਜਵਾਂ ਲੰਗਰ ਲਾਇਆ ਹੈ ਮਹਾਕਾਲੀ ਮਾਤਾ ਦੇ ਦਰਬਾਰ ਦੇ ਅੱਗੇ। ਮੈਨੂੰ ਇਹਨਾਂ ਨੇ ਹੁਕਮ ਕੀਤਾ ਸੀ ਵੀ ਤੁਸੀਂ ਜ਼ਰੂਰ ਆਣਾ। ਮੈਨੂੰ ਬਹੁਤ ਚੰਗਾ ਲੱਗਿਆ ਇੱਥੇ ਆ ਕੇ। ਲੰਗਰ ਦੀ ਸ਼ੁਰੂਆਤ ਇਹਨਾਂ ਨੇ ਮੇਰੇ ਕੋਲ ਕਰਾਈ ਹੈ। ਇਹਨਾਂ ਦੇ ਚੇਅਰਮੈਨ ਸਾਹਿਬ ਖੜੇ ਨੇ, ਸੈਕਟਰੀ ਸਾਹਿਬ ਖੜੇ ਨੇ, ਬਹੁਤ ਵਧੀਆ ਇਹਨਾਂ ਦੀ ਟੀਮ ਹੈ। ਪੰਜਵਾਂ ਲੰਗਰ ਲਾਇਆ ਹੈ।
58।
ਹਾਂ, ਅੱਛਾ, 58, 58, 58ਵਾਂ ਲੰਗਰ ਲਾਇਆ।
58, 58।
ਬਹੁਤ ਵੱਡੀ ਸ਼ਰਧਾ ਇਹਨਾਂ ਦੇ ਮਨ ਵਿੱਚ। ਮੇਰੀ ਵੀ ਕੋਸ਼ਿਸ਼ ਹੋਇਆ ਕਰੂਗੀ, ਇਹਨਾਂ ਨੇ ਮੈਨੂੰ ਪਹਿਲੇ ਵਾਰੀ ਬੁਲਾਇਆ, ਹਰ ਸਾਲ ਵਿੱਚ ਮੈਂ ਵੀ ਆਇਆ ਕਰਾਂ ਮਾਂ ਕਾਲੀ ਦਰਬਾਰ ਦੇ ਅੰਦਰ ਅਰਦਾਸ ਕਰਨ, ਮੱਥਾ ਟੇਕਣ। ਮੇਰੇ ਵੱਲੋਂ 11,000 ਰੁਪਏ ਦਾ ਯੋਗਦਾਨ ਪਾ ਰਿਹਾ। ਬਹੁਤ ਬਹੁਤ thank you ਇਹ ਸੰਸਥਾ ਦਾ, ਇਹਨਾਂ ਨੇ ਮੈਨੂੰ ਇੱਥੇ ਬੁਲਾ ਕੇ ਮਾਣ ਬਖਸ਼ਿਆ।
ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ, ਜੈ ਸ਼੍ਰੀ ਰਾਮ। ਅੱਜ ਬੜਾ ਹੀ ਵਧੀਆ ਤੇ ਸ਼ੁਭ ਦਿਨ ਹੈ ਕਿ ਰਾਜ ਰਾਜੇਸ਼ਵਰੀ ਸੁਸਾਇਟੀ ਵੱਲੋਂ 58ਵਾਂ ਇਹ ਲੰਗਰ ਇੱਥੇ ਲਗਾਇਆ ਗਿਆ ਹੈ ਮਾਤਾ ਕਾਲੀ ਮਾਤਾ ਦਾ ਮੰਦਿਰ ਪਟਿਆਲਾ ਦੇ ਵਿੱਚ। ਅਸੀਂ ਸਮੂਹ ਸੰਗਤਾਂ ਨੂੰ, ਭਗਤਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਨਰਾਤਿਆਂ ਦੀਆਂ ਤੇ ਵਿਸਾਖੀ ਦੇ ਮੌਕੇ ਦੀਆਂ, ਜਿਹੜੇ ਇੱਥੇ ਅੱਜ ਇਕੱਠੇ ਹੋਏ ਹਨ ਤੇ ਲੰਗਰ ਛਕ ਰਹੇ ਹਨ।
ਭਾਈ ਸਾਹਿਬ, ਤੁਹਾਡਾ ਕੀ ਨਾਮ ਹੈ, ਸ਼ੁਭ ਨਾਮ? ਸਤਵੀਰ ਜੀ ਇਹਨਾਂ ਦੀ ਟੀਮ ਵੱਲੋਂ ਗੱਜੂ ਮਾਜਰੇ ਪਿੰਡ ਤੋਂ ਆਇਆ ਹੈ। ਇਹ ਰਾਜੇਸ਼ਵਰੀ ਸੇਵਾ ਦਲ ਨੂੰ ਲੰਗਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਲੋਕਾਂ ਦੇ ਸਹਿਯੋਗ ਨਾਲ ਹੀ ਲੰਗਰ ਚੱਲ ਰਿਹਾ ਹੈ। ਤੁਹਾਡਾ ਵੀ ਸਹਿਯੋਗ ਵਿੱਚ ਹੈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅੱਗੇ ਨੂੰ ਵੀ ਪਰਮਾਤਮਾ ਸੁੱਖ ਰੱਖੇ, ਯੋਗਦਾਨ ਪਾਉਂਦੇ ਰਹੀਓ। Thank you very.